ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਲਈ ਸਮੈਸਟਰ ਛੇਵਾਂ ਜਿਹੜੇ ਕਿ ਡੇਟ ਸ਼ੀਟ ਆ ਤੁਹਾਡੀ ਅਨਾਉਂਸ ਹੋ ਚੁੱਕੀ ਆ, ਤੇ ਸਮੈਸਟਰ ਛੇਵੇਂ ਦੀ ਜਿਹੜੀ ਇਹ ਡੇਟ ਸ਼ੀਟ ਹੈ, ਇਹ ਹੈਗੀ ਆ ਐਡੀਸ਼ਨਲ ਵਾਲੇ ਬੱਚਿਆਂ ਦੀ ਜਾਂ ਰੀਪੇਅਰ ਵਾਲੇ ਜਾਂ ਇੰਪਰੂਵਮੈਂਟ ਜਾਂ ਸਪੈਸ਼ਲ ਚਾਂਸ ਵਾਲੇ ਸਟੂਡੈਂਟਸ ਦੀ, ਤੇ ਡਿਸਟੈਂਸ ਐਜੂਕੇਸ਼ਨ ਤੇ ਪ੍ਰਾਈਵੇਟ ਵਿਦਿਆਰਥੀਆਂ ਲਈ ਆ, ਉਹਨਾਂ ਲਈ ਇਹ ਡੇਟ ਸ਼ੀਟ ਹੈ। ਰੈਗੂਲਰ ਵਾਲਿਆਂ ਦੀ ਅਲੱਗ ਹੈ, ਉਹ ਆਪਾਂ ਤੁਹਾਨੂੰ ਬਾਅਦ ਚੋਂ ਅਲੱਗ ਵੀਡੀਓ ਬਣਾਈ ਹੋਈ ਹੈ। ਇਸ ਦੇ ਵਿੱਚ ਡਿਸਟੈਂਸ ਐਜੂਕੇਸ਼ਨ ਪ੍ਰਾਈਵੇਟ ਸਟੂਡੈਂਟਸ ਲਈ, additional, repair, improvement, special chance ਵਾਲੇ ਸਟੂਡੈਂਟਸ ਦੀ ਇਹ ਡੇਟ ਸ਼ੀਟ ਹੈ, ਤੇ ਮਤਲਬ ਕਿ ਇਹਦੇ ਅਕੋਰਡਿੰਗ ਇਹ ਹੋਣਗੇ ਇਹਨਾਂ ਦੇ ਐਗਜ਼ਾਮ। ਤੇ ਇਹਨਾਂ ਦੇ ਜਿਹੜੇ ਕਿ ਟਾਈਮਿੰਗ ਹੈਗੀ ਆ, ਟਾਈਮਿੰਗ ਚੇਂਜ ਆ ਅਲੱਗ ਪੇਪਰਾਂ 'ਚ, ਸੋ ਧਿਆਨ ਦੇ ਨਾਲ ਦੇਖਣਾ। ਜਿਹੜਾ ਤੇਰਾਂ ਮਈ ਤੋਂ ਸਟਾਰਟ ਨੇ ਪੇਪਰ। ਤੇਰਾਂ ਮਈ ਨੂੰ ਪਹਿਲਾ ਪੇਪਰ ਸੋਸ਼ੀਓਲੋਜੀ ਦਾ ਡੇਢ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ, ਰੂਰਲ ਡਿਵੈਲਪਮੈਂਟ ਹੈ, agriculture development, live stock husbandry. ਤੇ ਅੱਗੇ ਹੈਗਾ ਪੰਦਰਾਂ ਮਈ ਨੂੰ ਹੈਗਾ ਰਿਲੀਜਨ ਦਾ ਪੇਪਰ ਆ, ਸਿੱਖ ਧਰਮ ਸਿਧਾਂਤ ਤੇ ਸੰਸਥਾਵਾਂ, ਵੂਮਨ ਸਟੱਡੀ। ਤੇ ਉੱਨੀ ਮਈ ਨੂੰ ਹੈਗਾ ਪੰਜਾਬੀ ਕੰਪਲਸਰੀ ਦਾ ਪੇਪਰ, ਪੰਜਾਬੀ ਕੰਪਲਸਰੀ ਮੁੱਢਲਾ ਗਿਆਨ। ਬਾਈ ਮਈ ਨੂੰ ਹੈਗਾ history paper, history of Punjab ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਉੱਨੀ ਸੌ ਛਿਆਹਠ ਤੱਕ, ਮੈਥਮੈਟਿਕਸ ਪੇਪਰ, ਫਿਲੋਸਫੀ, ਸਾਈਕੋਲੋਜੀ ਆ। ਅੱਗੇ ਹੈਗਾ ਚੌਵੀ ਮਈ ਨੂੰ ਪੋਲੀਟੀਕਲ ਸਾਇੰਸ ਦਾ ਪੇਪਰ ਆ, ਤਬਲਾ ਪੇਪਰ, ਪੁਲਿਸ ਐਡਮਿਨਿਸਟ੍ਰੇਸ਼ਨ। ਤੇ ਸਤਾਈ ਮਈ ਨੂੰ ਪੇਪਰ ਹੈਗਾ ਲਿੰਗੁਇਸਟਿਕ ਪੇਪਰ, ਗੁਰਮਤਿ ਸੰਗੀਤ ਪੇਪਰ, ਕੰਪਿਊਟਰ ਸਾਇੰਸ, ਪ੍ਰੋਗਰਾਮਿੰਗ। ਜਿਹੜਾ ਇੱਧਰ ਵਾਲੇ ਟਾਈਮਿੰਗ ਹੈਗਾ, ਪੰਜਾਬੀ ਕੰਪਲਸਰੀ ਦਾ ਪੇਪਰ ਹੋਊਗਾ ਸਾਢੇ ਨੌ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਹੈ। ਬਾਕੀ ਜਿਹੜੇ ਪੇਪਰ ਨੇ ਇਹ ਡੇਢ ਤੋਂ ਸਾਢੇ ਚਾਰ ਵਜੇ ਤੱਕ ਦੇ ਨੇ। ਤੇ ਇੰਗਲਿਸ਼ ਦਾ ਪੇਪਰ ਵੀ ਮਾਰਨਿੰਗ ਸੈਸ਼ਨ 'ਚ ਆ ਤੇ ਪੰਜਾਬੀ ਕੰਪਲਸਰੀ ਦੇ ਮਾਰਨਿੰਗ ਸੈਸ਼ਨ 'ਚ ਆ, ਬਾਕੀ ਈਵਨਿੰਗ ਨੇ ਪ੍ਰਾਈਵੇਟ ਐਂਡ ਡਿਸਟੈਂਸ ਐਜੂਕੇਸ਼ਨ ਵਾਲਿਆਂ ਦੇ। ਤੇ ਉਸ ਤੋਂ ਬਾਅਦ ਉਨੱਤੀ ਮਈ ਨੂੰ ਪਬਲਿਕ ਐਡ ਦਾ ਪੇਪਰ ਆ, ਹਿਸਟਰੀ ਆਫ ਆਰਟ ਆ। ਤੇ ਦੋ ਜੂਨ ਨੂੰ ਇੰਗਲਿਸ਼ ਕਮਿਊਨੀਕੇਸ਼ਨ ਸਕਿੱਲ ਦਾ ਦੋ ਜੂਨ ਨੂੰ। ਅੱਗੇ ਹੈਗਾ ਪੰਜ ਜੂਨ ਨੂੰ ਪੰਜਾਬ ਲਿਟਰੇਚਰ ਦਾ ਪੇਪਰ ਆ, ਪੰਜ ਜੂਨ ਨੂੰ ਹਿੰਦੀ ਸਾਹਿਤ, ਇੰਗਲਿਸ਼, ਠੀਕ ਹੈ। ਤੇ ਨੌ ਜੂਨ ਨੂੰ ਹੈਗਾ ਮੈਥਮੈਟਿਕਸ ਪੇਪਰ, ਬਾਰਾਂ ਜੂਨ ਨੂੰ economics, education, defence and strategic study paper, ਤੇ ਸੋਲਾਂ ਜਿਹੜੇ ਕਿ ਜੂਨ ਨੂੰ ਹੈਗਾ mathematics option three, option four। ਸੋ ਇਹ ਨੇ ਤੁਹਾਡੇ ਪੇਪਰਾਂ ਦੀ datesheet private and distance education ਵਾਲਿਆਂ ਦੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਇਸ ਚੈਨਲ 'ਤੇ ਆਪਾਂ ਤੁਹਾਡੇ ਹਰ ਇੱਕ ਐਗਜ਼ਾਮ ਦੀ with previous year question paper, important topics ਨਾਲ ਜਿਹੜੀ ਕਿ ਤਿਆਰੀ ਕਰਵਾਵਾਂਗੇ।